ਕੈਨੇਡਾ ਨੂੰ ਲੈ ਕੇ ਇਸ ਵੇਲੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਬਣੇ ਹੋਏ ਨੇ। ਕੋਈ ਕਹਿੰਦਾ ਕਿ ਕੈਨੇਡਾ ਨੇ ਸਖਤੀ ਕਰਤੀ ਹੈ, ਹੁਣ ਕੈਨੇਡਾ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਕੋਈ ਕਹਿੰਦਾ ਕਿ ਕੈਨੇਡਾ ਜਾਣਾ ਬਹੁਤ ਔਖਾ ਹੋ ਗਿਆ, ਕੈਨੇਡਾ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ। ਕੋਈ ਕਹਿੰਦਾ ਕਿ ਕੈਨੇਡਾ ਬਹੁਤ ਸਾਰੇ ਸਟੂਡੈਂਟ ਨੂੰ ਹੁਣ ਡਿਪੋਰਟ ਕਰਨ ਵਾਲਾ ਹੈ, ਜਿਹਦੇ ਵਿੱਚ ਪੰਜਾਬ ਦੇ ਵੀ ਬਹੁਤ ਸਾਰੇ ਨੌਜਵਾਨ ਹੋਣਗੇ। ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਨੇ। ਬਹੁਤ ਸਾਰੇ ਇਮੀਗ੍ਰੇਸ਼ਨ ਏਜੰਟ ਇਹ ਵੀ ਕਹਿੰਦੇ ਨੇ ਕਿ ਕੋਈ ਫਰਕ ਨਹੀਂ ਪਿਆ, ਪਹਿਲਾਂ ਵਾਂਗ ਹੀ ਚੱਲ ਰਿਹਾ ਕੈਨੇਡਾ। ਤਾਂ ਅਸਲ ਕਹਾਣੀ ਕੀ ਹੈ? ਮੇਰੇ ਨਾਲ ਨੌਜਵਾਨ ਹਰਪ੍ਰੀਤ ਸਿੰਘ ਮੌਜੂਦ ਹੈਗੇ ਨੇ, ਜਿਹੜੇ 6 ਸਾਲ ਬਾਅਦ ਕੈਨੇਡਾ ਤੋਂ ਵਾਪਸ ਪਰਤੇ ਨੇ, ਪੱਕੇ ਤੌਰ ਤੇ ਕੈਨੇਡਾ ਗਏ ਸੀਗੇ। ਤਾਂ ਇੱਕ ਆਮ ਨਾਗਰਿਕ ਦੀ ਅੱਖ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਕੈਨੇਡਾ ਨੂੰ ਕਿਵੇਂ ਦੇਖਦੇ ਨੇ ਜਾਂ ਪਿਛਲੇ 6-7 ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਕੀ ਕੁਝ ਬਦਲਿਆ ਜਾਂ ਹੁਣ ਉੱਥੇ ਕਿਹੋ ਜਿਹੇ ਹਾਲਾਤ ਚੱਲ ਰਹੇ ਨੇ, ਕਿਉਂ ਇੰਨੀ ਜ਼ਿਆਦਾ ਜਿਹੜੀ ਆ ਚਰਚਾ ਹੋਣੀ ਸ਼ੁਰੂ ਹੋ ਗਈ। ਤਾਂ ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਕੀ ਹਾਲ, ਠੀਕ ਠਾਕ ਆ?
ਜੀ ਵਧੀਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੁਸੀਂ ਵੀ ਦੇਖਦੇ ਹੋਵੋਗੇ ਕਿ ਚਰਚਾ ਬੜੀ ਚੱਲ ਰਹੀ ਹੈ ਇਸ ਵੇਲੇ ਕੈਨੇਡਾ ਨੂੰ ਲੈ ਕੇ। ਅਸਲ ਕਹਾਣੀ ਕੀ ਹੈ, ਅਸਲ ਹਾਲਾਤ ਕੀ ਨੇ ਇਸ ਵੇਲੇ ਕੈਨੇਡਾ ਦੇ ਵਿੱਚ?
ਜੀ, ਮੈਂ ਜਦੋਂ ਕੈਨੇਡਾ ਗਿਆ ਸੀ 2019 ਦੇ ਵਿੱਚ, ਉਦੋਂ ਹਾਲਾਤ ਕੁਝ ਹੋਰ ਸੀ ਤੇ ਕੋਵਿਡ ਤੋਂ ਬਾਅਦ ਖਾਸ ਕਰਕੇ ਹਾਲਾਤ ਬਹੁਤ ਜ਼ਿਆਦਾ ਚੇਂਜ ਹੋ ਗਏ ਨੇ। ਉਸ ਵੇਲੇ ਇਹ ਸੀ ਕਿ ਜੋ ਇਮੀਗ੍ਰੇਸ਼ਨ ਸੀ ਉਹ ਵੀ ਸੌਖੀ ਸੀ ਤੇ ਸਟੂਡੈਂਟਸ ਵਾਸਤੇ ਵੀਜ਼ਾ ਵੀ ਬੜਾ ਸੌਖਾ ਮਿਲ ਜਾਂਦਾ ਸੀ ਤੇ ਅੱਗੇ ਉਹਨਾਂ ਦਾ ਫਿਊਚਰ ਵਾਸਤੇ ਵੀ ਆਪਾਂ ਦੇਖਦੇ ਸੀ ਕਿ PR ਦੇ ਆਲਮੋਸਟ ਲਾਈਕ 80 ਤੋਂ 90% ਚਾਂਸ ਹੁੰਦੇ ਸੀ। ਕੋਵਿਡ ਤੋਂ ਬਾਅਦ ਇੱਕਦਮ ਮਹਿੰਗਾਈ ਜਿਹੜੀ ਹੈ ਉਹ ਵਧੀ ਹੈ ਉੱਥੇ ਤੇ ਇਸ ਕਰਕੇ ਜੋ ਆਮ ਨਾਗਰਿਕ ਹੈ ਉੱਥੇ ਕੈਨੇਡਾ ਦਾ ਆਪਣਾ ਨਾਗਰਿਕ ਜੋ ਸ਼ੁਰੂ ਤੋਂ ਉੱਥੇ ਰਹਿ ਰਿਹਾ, ਉਹਨਾਂ ਤੇ ਜ਼ਿਆਦਾ ਪ੍ਰੈਸ਼ਰ ਪਿਆ। ਹੁਣ ਉਹ ਉਸ ਚੀਜ਼ ਦਾ ਜੋ ਗੁੱਸਾ ਹੈ ਉਹ ਇਮੀਗ੍ਰੈਂਟਸ ਤੇ ਕੱਢ ਰਹੇ ਨੇ ਜਾਂ ਸਟੂਡੈਂਟਸ ਤੇ ਕੱਢ ਰਹੇ ਨੇ। ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਨੇ ਪਾਲਿਸੀਜ਼ ਜਿਹੜੀਆਂ ਨੇ ਉਹ ਸਖਤ ਕਰ ਦਿੱਤੀਆਂ ਨੇ, ਪਰ ਇਹ ਸਰਕਾਰ ਕਿਤੇ ਨਾ ਕਿਤੇ ਆਪਣੇ ਜੋ ਆਮ ਨਾਗਰਿਕ ਹੈ ਉਹਨੂੰ ਥੋੜਾ ਪਰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਹਦੇ ਤੋਂ ਮੈਂ ਇਹ ਨਹੀਂ ਸਮਝਦਾ ਕਿ ਜੋ ਇਮੀਗ੍ਰੇਸ਼ਨ ਹੈ ਔਖੀ ਹੋ ਜਾਏਗੀ ਜਾਂ ਸਟੂਡੈਂਟ ਵੀਜ਼ਾ ਮਿਲਣਾ ਔਖਾ ਹੋ ਜਾਏਗਾ, ਕਿਉਂਕਿ ਹਮੇਸ਼ਾ ਤੋਂ ਇਹ ਰਿਹਾ ਕਿ ਕੈਨੇਡੀਅਨ ਯੂਨੀਵਰਸਿਟੀਜ਼ ਵਾਸਤੇ, ਕਾਲਜਸ ਵਾਸਤੇ ਜੋ ਇੰਟਰਨੈਸ਼ਨਲ ਸਟੂਡੈਂਟ ਹੈ ਉਹਨਾਂ ਦਾ ਜੋ ਉਹਨਾਂ ਦੀ ਆਮਦਨੀ ਹੁੰਦੀ ਹੈ, ਜੋ ਕਿ 2 ਤੋਂ 3 ਗੁਣਾ ਫੀਸ ਲੈਂਦੇ ਨੇ ਆਮ ਨਾਗਰਿਕ ਨਾਲੋਂ, ਉਹ ਹਮੇਸ਼ਾ ਤੋਂ ਹੀ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਸੋਰਸ ਰਿਹਾ ਪੈਸੇ ਕਮਾਉਣ ਦਾ ਤੇ ਅੱਜ ਵੀ ਉਸ ਚੀਜ਼ ਨੂੰ ਫੋਕਸ ਕਰ ਰਹੇ ਨੇ। ਬਸ ਗੱਲ ਇਹ ਹੋ ਗਈ ਹੈ ਕਿ ਥੋੜਾ ਜਿਹਾ ਜਿਵੇਂ ਆਪਾਂ ਦੇਖਿਆ ਕਿ ਜੋ ਟਰੂਡੋ ਦੀ ਸਰਕਾਰ ਹੈ ਉਹ 2016 ਤੋਂ ਪਾਵਰ 'ਚ ਰਹੀ ਹੈ, ਲੇਕਿਨ ਹੁਣ ਅਗਲੇ ਸਾਲ ਜੋ ਹੈ ਵੋਟਾਂ ਪੈਣ ਵਾਲੀਆਂ ਨੇ ਤੇ ਇਸ ਕਰਕੇ ਜੋ ਸਰਕਾਰ ਆ ਥੋੜਾ ਜਿਹਾ ਪਰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। 2-4 ਮਹੀਨੇ ਦੀ ਗੱਲ ਹੈ ਤੇ ਉਸ ਤੋਂ ਬਾਅਦ ਜੇ ਸਰਕਾਰ ਬਦਲ ਵੀ ਜਾਂਦੀ ਹੈ ਤੇ ਤਾਂ ਵੀ ਜੋ ਮੈਨੂੰ ਨਹੀਂ ਲੱਗਦਾ ਕਿ ਇਮੀਗ੍ਰੇਸ਼ਨ ਟਾਰਗੇਟਸ ਜਾਂ ਸਟੂਡੈਂਟ ਵੀਜ਼ਾ ਜਿਹੜੇ ਆ ਉਹ ਉਹਨਾਂ ਦੇ ਚੇਂਜ ਹੋਣਗੇ ਜਾਂ ਕੋਈ ਪਾਲਿਸੀ 'ਚ ਬੜੀ ਵੱਡਾ ਚੇਂਜ ਲੈ ਆਉਣਗੇ, ਬੰਦ ਕਰ ਦੇਣਗੇ, ਔਖਾ ਕਰ ਦੇਣਗੇ।
ਬਾਕੀ ਜੋ ਤੁਸੀਂ ਸਟੂਡੈਂਟਸ ਦੀ ਗੱਲ ਕੀਤੀ, ਅੱਜ ਕੱਲ੍ਹ ਜੋ ਉੱਥੇ ਚੱਲ ਰਿਹਾ, ਉਹ ਇਹ ਹੈ ਕਿ ਜੋ ਮੈਂ ਪਰਸਨਲੀ ਦੇਖਿਆ ਕਿ ਵੱਡੇ ਕਾਲਜ ਜਾਂ ਜਿਹੜੇ ਵੀ ਕਾਲਜ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈਂਦੇ ਨੇ, ਉਹ ਜ਼ਿਆਦਾਤਰ ਵੱਡੇ ਸ਼ਹਿਰਾਂ ਵਿੱਚ ਕੇਂਦਰਿਤ ਨੇ। ਤੇ ਉਹਦੇ ਕਰਕੇ ਸਟੂਡੈਂਟਸ ਜਦੋਂ ਜਾਂਦੇ ਨੇ ਤੇ ਉਹ ਇੱਕੋ ਵਾਰੀ ਇੱਕ ਖਾਸ, ਮਤਲਬ ਇੱਕ ਜਗ੍ਹਾ ਤੇ ਜਾਂ ਦੋ ਜਗ੍ਹਾ ਤੇ ਜਾਂ ਤਿੰਨ ਜਗ੍ਹਾ ਤੇ, ਤਿੰਨ ਚਾਰ ਵੱਡੇ ਸ਼ਹਿਰਾਂ 'ਚ ਬਹੁਤ ਜ਼ਿਆਦਾ ਪਾਪੂਲੇਸ਼ਨ ਸਟੂਡੈਂਟਸ ਦੀ ਹੋ ਜਾਂਦੀ ਹੈ। ਉਹਨਾਂ ਸ਼ਹਿਰਾਂ 'ਚ ਜੋ EMPLOYMENT ਦਾ ਫਰਕ ਜ਼ਰੂਰ ਦੇਖਣ ਨੂੰ ਮਿਲਦਾ ਹੈ, ਜਿੱਦਾਂ ਕਿ ਆਪਾਂ ਦੇਖਦੇ ਆਮ ਕਰਕੇ ਕਿ ਸਟੂਡੈਂਟਸ ਨੂੰ ਕੰਮ ਨਹੀਂ ਮਿਲ ਰਿਹਾ, ਸਟੂਡੈਂਟਸ ਸਟਰਗਲ ਕਰ ਰਹੇ ਨੇ, ਉਹ ਚਲੇ ਜਾਂਦੇ ਨੇ, 2, 3, 4 ਮਹੀਨੇ, 6 ਮਹੀਨੇ ਕੰਮ ਨਹੀਂ ਮਿਲ ਰਿਹਾ ਤੇ ਪਿੱਛੋਂ ਪੈਸੇ ਮੰਗਾ ਕੇ ਉਹ ਆਪਣੀ ਫੀਸ ਪੂਰੀ ਕਰ ਰਹੇ ਨੇ, ਆਪਣੇ ਖਰਚੇ ਪੂਰੇ ਕਰ ਰਹੇ ਨੇ। ਇਹਦਾ ਜੋ ਮੇਨ ਕਾਰਨ ਹੈ ਉਹ ਇਹ ਹੈ ਕਿ ਜੋ ਕਾਲਜਸ ਨੇ ਉਹ ਜਿਹੜੇ ਜਿਹੜੇ ਸ਼ਹਿਰਾਂ 'ਚ ਨੇ ਉੱਥੇ ਹੀ ਪਾਪੂਲੇਸ਼ਨ ਵੱਧਦੀ ਹੈ। ਲੇਕਿਨ ਜੋ ਮੈਂ ਛੋਟੇ ਸ਼ਹਿਰਾਂ ਦੇ ਵਿੱਚ ਦੇਖਿਆ ਜਾਂ ਜੋ ਮੈਂ ਉੱਥੇ ਜਿਹਨੂੰ ਆਪਾਂ ਟਾਊਨਸ ਕਹਿ ਲੈਂਦੇ ਉੱਥੇ ਦੇਖਿਆ, ਅੱਜ ਵੀ ਉੱਥੇ ਕੰਮ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਮੇਰੇ ਕਈ ਜੋ ਨੋਨ ਸਟੂਡੈਂਟ ਸੀ, ਉਹ ਛੋਟੇ ਸ਼ਹਿਰਾਂ 'ਚ ਜਾ ਕੇ ਵਸ ਗਏ, ਉੱਥੇ ਉਹਨਾਂ ਨੂੰ ਬਹੁਤ ਕੰਮ ਮਿਲਿਆ, ਉਹ ਬਹੁਤ ਜ਼ਿਆਦਾ ਤਰੱਕੀ ਕੀਤੀ ਉਹਨਾਂ ਨੇ। ਤੇ ਬਸ ਥੋੜ੍ਹਾ ਜਿਹਾ ਗਾਈਡੈਂਸ ਦੇਣ ਦੀ ਲੋੜ ਹੈ ਸਟੂਡੈਂਟਸ ਨੂੰ ਕਿ ਜੋ ਉਹ ਯੂਨੀਵਰਸਿਟੀਜ਼ ਨੇ ਜਿਹੜੀਆਂ ਬਹੁਤ ਮਸ਼ਹੂਰ ਨੇ ਜਾਂ ਉਹ ਕਾਲਜਸ ਜਿਹੜੇ ਬਹੁਤ ਮਸ਼ਹੂਰ ਨੇ, ਅੱਜ ਦੀ ਡੇਟ 'ਚ ਜੇ ਉਹਨਾਂ ਨੂੰ ਅਵੋਇਡ ਕਰੀਏ ਤਾਂ ਬਹੁਤ ਵਧੀਆ ਹੋਵੇਗਾ।
ਯਾਨੀ ਕਿ ਵੇਖੋ ਵੇਖੀ ਨੌਜਵਾਨ ਜਿਹੜੇ ਇੱਕੋ ਪਾਸੇ ਜਾਣਾ ਸ਼ੁਰੂ ਹੋ ਗਏ। ਜਿਵੇਂ ਕੈਪਿੰਗ ਕੀਤੀ, ਫਿਰ ਇਹਦੇ ਨਾਲ ਫਰਕ ਪਊ ਥੋੜ੍ਹਾ?
ਜਿਹੜੀ ਮੈਂ ਉਹੀ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰ ਚੁੱਕਿਆ ਕਿ ਸਰਕਾਰ ਥੋੜ੍ਹਾ ਜਿਹਾ ਆਮ ਨਾਗਰਿਕ ਨੂੰ ਹੁਣ ਪਰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਦੇ ਕਰਕੇ ਇਹ ਕੈਪਿੰਗ ਵਾਲੇ ਰੂਲ ਜਾਂ ਆਪਾਂ ਇੰਨੇ ਹੀ ਇਮੀਗ੍ਰੈਂਟਸ ਲਵਾਂਗੇ ਜਾਂ ਇੰਨੇ ਸਟੂਡੈਂਟ ਲਵਾਂਗੇ, ਉਹ ਅਜੇ ਟੈਂਪਰੇਰੀ ਬੇਸਿਸ ਤੇ ਪਾਲਿਸੀਜ਼ ਬਣਾ ਰਹੇ ਨੇ। ਬਟ ਅਗਲੇ ਸਾਲ ਜਦੋਂ ਸਰਕਾਰ ਬਦਲ ਜਾਏਗੀ ਜਾਂ ਸੇਮ ਸਰਕਾਰ ਵੀ ਆ ਗਈ ਤੇ ਉਹਦੇ ਨਾਲ ਇਹ ਜੋ ਮੁੱਦੇ ਨੇ ਥੋੜ੍ਹੇ ਠੰਡੇ ਪੈ ਜਾਣਗੇ।
ਸਭ ਤੋਂ ਵੱਡਾ ਇੰਪੈਕਟ ਕਿਹਦੇ ਤੇ ਪਿਆ ਹੈ? ਜਿਵੇਂ ਕਹਿੰਦੇ ਨੇ ਕਿ ਕੰਮ ਨਹੀਂ ਮਿਲਦਾ, ਇਹ ਇਕੱਲਾ ਸਟੂਡੈਂਟ ਨੂੰ ਆ ਕਿ ਜਾਂ ਵਰਕ ਵੀਜ਼ੇ ਤੇ ਆ ਜਿਹੜਾ ਜਾਂ ਪੱਕੇ ਤੌਰ ਤੇ ਆ, ਉਹਨੂੰ ਤਾਂ ਮੈਨੂੰ ਲੱਗਦਾ ਕੋਈ ਦਿੱਕਤ ਨਹੀਂ ਹੁੰਦੀ ਹੋਣੀ।
ਦੇਖੋ, ਜੋ ਵੀ ਵਰਕ ਵੀਜ਼ੇ ਤੇ ਜਾਂਦਾ ਉਹ ਕਿਸੇ ਖਾਸ ਵਰਕ ਕੈਟੇਗਰੀ 'ਚ ਉਹਨਾਂ ਨੂੰ ਵੀਜ਼ਾ ਮਿਲਦਾ ਉੱਥੇ। ਜਿਵੇਂ ਮੰਨ ਲਓ ਕਿ ਕੋਈ ਟਰੱਕ ਡਰਾਈਵਰ ਹੈ ਤੇ ਉਹ ਪਹਿਲਾਂ ਗਲਫ ਕੰਟਰੀ 'ਚ ਕਿਤੇ ਟਰੱਕ ਚਲਾ ਰਿਹਾ, ਉਸ ਨੂੰ ਵਰਕ ਪਰਮਿਟ ਮਿਲਦਾ ਉੱਥੇ ਜਾ ਕੇ, ਤੇ ਉਹਨਾਂ ਨੂੰ ਤੇ ਆਲਮੋਸਟ ਜੌਬ ਦੀ ਸ਼ੋਰਿਟੀ ਹੁੰਦੀ ਹੈ। ਮੈਂ ਨਹੀਂ ਦੇਖਿਆ ਕੋਈ ਵੀ ਵਰਕ ਪਰਮਿਟ ਵਾਲਾ ਜਿਹੜਾ ਬਿਨਾਂ ਜੌਬ ਤੋਂ ਰਹਿ ਰਿਹਾ ਹੋਏ ਜਾਂ ਸਟਰਗਲ ਕਰ ਰਿਹਾ ਹੋਏ। ਕੁਝ ਗਰਾਊਂਡ ਲੈਵਲ ਤੇ ਸੱਚਾਈ ਹੋ ਵੀ ਸਕਦੀ ਹੈ, ਬਟ ਇਹ ਬਹੁਤ ਵੱਡੇ ਲੈਵਲ ਤੇ ਨਹੀਂ ਹੈ ਕਿ
ਜਿਵੇਂ ਵੀਡੀਓ ਆਉਂਦੀਆਂ ਨੇ ਕਿ ਇੱਕ ਮੈਕਡੀ ਦੇ ਬਾਹਰ ਜਾਂ ਇੱਕ ਸਟੋਰ ਦੇ ਬਾਹਰ ਲੰਬੀਆਂ ਲਾਈਨਾਂ ਲੱਗ ਗਈਆਂ, ਇੱਕ ਦੋ ਜਣੇ ਦੀ ਵੈਕੰਸੀ ਨਿਕਲੀ, ਇਹ ਕਦੇ ਕਦਾਏ ਹੈ ਕਿ ਜਾਂ ਵਾਕਈ ਇਹ ਹੋਣ ਲੱਗ ਗਿਆ ਇਦਾਂ?
ਇਹ ਚੀਜ਼ਾਂ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ ਸੀ, ਵੱਡੇ ਸ਼ਹਿਰਾਂ 'ਚ ਜ਼ਰੂਰ ਹੋ ਰਹੀਆਂ ਨੇ। ਜੇ ਤੁਸੀਂ ਗੱਲ ਕਰੋ ਪੰਜਾਬੀਆਂ ਦੇ ਜਿਹੜੇ ਗੜ੍ਹ ਨੇ, ਜਿਵੇਂ ਆਮ ਕਰਕੇ ਅਸੀਂ ਦੇਖਦੇ ਹਾਂ ਬਰੈਂਪਟਨ ਜਾਂ ਟੋਰਾਂਟੋ ਜਾਂ ਸਰੀ, ਜਿੱਥੇ ਆਲਰੇਡੀ ਪੰਜਾਬੀ ਸਟੂਡੈਂਟ ਪਹਿਲਾਂ ਦਾ ਵਸਿਆ ਹੋਇਆ ਸੀ ਜਾਂ ਪਹਿਲਾਂ ਬਹੁਤ ਜ਼ਿਆਦਾ ਸਟੂਡੈਂਟ ਜਾ ਚੁੱਕੇ ਨੇ। ਹੁਣ ਜਦੋਂ ਵੀ ਕੋਈ ਨਵਾਂ ਸਟੂਡੈਂਟ ਜਾਂਦਾ, ਉਹਨਾਂ ਨੂੰ ਲੱਗਦਾ ਕਿ ਹਾਂ, ਉਹ ਪਿੰਡ ਦਾ ਬੰਦਾ ਜਾਂ ਉਹ ਮੇਰਾ ਯਾਰ ਸੀ, ਉਹ ਮੇਰੇ ਸਕੂਲ 'ਚ ਨਾਲ ਪੜ੍ਹਿਆ ਤੇ ਜਿੱਥੇ ਉਹ ਪੜ੍ਹ ਰਿਹਾ ਮੈਂ ਵੀ ਉੱਥੇ ਹੀ ਜਾਵਾਂ। ਉਹ ਜਿਹੜੇ ਤਿੰਨ ਚਾਰ ਸ਼ਹਿਰਾਂ 'ਚ ਜ਼ਿਆਦਾ ਕੰਸੰਟ੍ਰੇਸ਼ਨ ਹੋ ਗਈ ਹੈ, ਉਹਦੇ ਕਰਕੇ ਕੁਝ ਉੱਥੇ ਜੋ ਤੁਸੀਂ ਵੀਡੀਓਜ਼ ਦੇਖ ਰਹੇ ਹੋ, ਅੱਜ ਦੀ ਡੇਟ 'ਚ ਸੱਚਾਈ ਵੀ ਹੈਗੀ ਹੈ। ਬਟ ਅਗੇਨ ਜੇ ਉਹ ਜਿਹੜੇ ਪਪੂਲਰ ਕਾਲਜ ਨੇ ਉਹਨਾਂ ਨੂੰ ਥੋੜਾ ਅਵੋਇਡ ਕਰਕੇ ਥੋੜੇ ਲਾਈਕ ਛੋਟੇ ਟਾਊਨਸ ਜਾਂ ਦੂਸਰੇ ਸ਼ਹਿਰਾਂ ਦੇ ਵਿੱਚ ਜਾ ਕੇ ਜੇ ਉੱਥੇ ਐਡਮਿਸ਼ਨ ਲੈਂਦੇ ਨੇ ਸਟੂਡੈਂਟ, ਉੱਥੇ ਮੈਂ ਕੋਈ ਪ੍ਰੋਬਲਮ ਜਿਹੜੀ ਆ ਹਜੇ ਤੱਕ ਸੁਣੀ ਨਹੀਂ ਉੱਥੇ, ਕਿਉਂਕਿ ਇੱਥੇ ਸ਼ਾਇਦ ਕੁਝ ਫਿਲਟਰ ਹੋ ਕੇ ਖਬਰਾਂ ਪਹੁੰਚਦੀਆਂ ਨੇ, ਉੱਥੇ ਆਪਾਂ ਜੋ ਖਬਰਾਂ ਦੇਖਦੇ ਹਾਂ ਉਹ ਲੋਕਲ ਮੀਡੀਆ ਜੋ ਹੈ ਉਹ ਸਾਨੂੰ ਖਬਰਾਂ ਪਹੁੰਚਾਉਂਦਾ ਹੈ। ਤੇ ਇਸ ਕਰਕੇ ਮੈਂ ਉਹ ਦੋ ਤਿੰਨ ਸ਼ਹਿਰਾਂ ਨੂੰ ਛੱਡ ਕੇ ਹੋਰ ਕਿਸੇ ਸ਼ਹਿਰ ਦੇ ਵਿੱਚ ਮੈਂ ਨਹੀਂ ਦੇਖਿਆ ਕਿ ਕੰਮ ਦੀ ਬੜੀ ਕਿੱਲਤ ਹੈ ਜਾਂ ਕੁਝ ਵੀ ਇਦਾਂ ਦਾ ਹੈ।
ਤੁਸੀਂ ਤਾਂ ਬੜੇ ਨੇੜੇ ਤੋਂ ਦੇਖਿਆ ਹੋਊਗਾ। ਅੱਜ ਦੀ ਡੇਟ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਬੜੇ ਸਟੂਡੈਂਟ ਜਾਂ ਕਹਿ ਲਓ ਕਿ ਮਾਪੇ ਬੜੇ ਪਰੇਸ਼ਾਨ ਨੇ ਕਿ ਹੁਣ ਬੱਚੇ ਨੂੰ ਕੈਨੇਡਾ ਭੇਜੀਏ ਕਿ ਨਾ ਭੇਜੀਏ। ਅੱਜ ਦੀ ਡੇਟ 'ਚ ਤੁਹਾਨੂੰ ਲੱਗਦਾ ਕਿ ਕੈਨੇਡਾ ਜਾਣਾ ਵਧੀਆ ਜਾਂ ਕਿਹੜੇ ਬੱਚਿਆਂ ਨੂੰ ਜਾਣਾ ਚਾਹੀਦਾ ਜਾਂ ਕਿਹੜੇ ਸਕਿੱਲ ਹੋਣੇ ਚਾਹੀਦੇ ਉਹਨਾਂ ਕੋਲ?
ਹਾਂਜੀ, ਇਹ ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਜਦੋਂ ਤੋਂ ਮੈਂ ਦੇਖ ਰਿਹਾ ਜਾਂ ਜਦੋਂ ਮੈਂ ਕੈਨੇਡਾ ਗਿਆ ਸੀ, ਉਸ ਤੋਂ ਪਹਿਲਾਂ ਵੀ 1-2 ਸਾਲ ਮੈਂ ਰਿਸਰਚ ਕੀਤੀ ਸੀ ਜਦੋਂ ਮੈਂ ਵੀ ਜਾਣਾ ਸੀ, ਤੇ ਕੁਝ ਇਹੋ ਜਿਹੇ ਐਵਰਗਰੀਨ ਪ੍ਰੋਫੈਸ਼ਨ ਨੇ ਜਿਹੜੇ ਹਮੇਸ਼ਾ ਤੋਂ ਹੀ ਉੱਥੇ ਡਿਮਾਂਡ 'ਚ ਰਹੇ ਨੇ। ਫੋਰ ਐਗਜ਼ਾਮਪਲ ਹੈਲਥ ਕੇਅਰ ਦਾ, ਇਹ ਆਪਾਂ ਕਾਫੀ ਦੇਰ ਤੋਂ ਦੇਖਦੇ ਆਏ ਕਿ ਉੱਥੇ ਹੈਲਥ ਕੇਅਰ ਵਰਕਰਸ ਦੀ ਬਹੁਤ ਜ਼ਿਆਦਾ ਘਾਟ ਹੈ। ਤੇ ਅਜੇ ਵੀ ਬਹੁਤ ਲਾਈਕ ਆਪਾਂ ਕਹਿ ਸਕਦੇ ਹਾਂ ਕਿ ਜੇ 7-8 ਵੱਡੇ ਸ਼ਹਿਰ ਨੇ ਕੈਨੇਡਾ ਦੇ, ਉੱਥੇ ਅਜੇ ਵੀ ਜਿਹੜੇ ਹੈਲਥ ਕੇਅਰ ਵਰਕਰਸ ਨੂੰ ਉਹ ਲੈ ਰਹੇ ਨੇ।
ਠੀਕ ਹੈ।
ਈਵਨ ਮੈਂ 2-3 ਦਿਨ ਪਹਿਲੇ ਹੀ ਦੇਖਿਆ ਕਿ ਉਹਨਾਂ ਨੇ ਇੱਕ ਦੋ ਪਾਇਲਟ ਪ੍ਰੋਗਰਾਮ ਸਟਾਰਟ ਕੀਤੇ ਨੇ, ਇੱਕ health care worker pilot program ਹੈ ਤੇ ਇੱਕ ਰੂਰਲ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਹੈ, ਜਿਹਦੇ ਵਿੱਚ ਕਿ ਜੇ ਤੁਹਾਡੇ ਕੋਲ ਬੈਚਲਰ ਡਿਗਰੀ ਹੈ ਹੈਲਥ ਕੇਅਰ ਦੀ ਤੇ ਉਸ ਤੋਂ ਬਾਅਦ ਤੁਹਾਡੇ ਕੋਲ 2-3 ਸਾਲ ਦਾ ਐਕਸਪੀਰੀਅੰਸ ਹੈ, ਤਾਂ ਤੁਹਾਨੂੰ ਪਹਿਲ ਹੋਵੇਗੀ ਇਮੀਗ੍ਰੇਸ਼ਨ ਦੇ ਵਿੱਚ। ਤੇ ਨਾਲ ਦੀ ਨਾਲ ਜੇ ਤੁਸੀਂ ਕਿਸੇ ਰੂਰਲ ਕਮਿਊਨਿਟੀ 'ਚ ਜਾ ਕੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਟਾਊਨਸ ਦੇ ਵਿੱਚ ਹਜੇ ਵੀ ਕੰਮ ਬਹੁਤ ਹੈ, ਜੇ ਉੱਥੇ ਜਾ ਕੇ ਤੁਸੀਂ ਵਸਣਾ ਚਾਹੁੰਦੇ ਹੋ ਜਾਂ ਮਤਲਬ ਜਿਵੇਂ ਸਰਕਾਰ ਦਾ ਹੁੰਦਾ ਕਿ ਤੁਸੀਂ 2-3 ਸਾਲ ਇੱਕ ਕਿਸੇ ਟਾਊਨ 'ਚ ਰਹੋਗੇ, ਉਸ ਤੋਂ ਬਾਅਦ ਫਿਰ ਤੁਸੀਂ ਫ੍ਰੀ ਹੋ, PR ਮਿਲਣ ਤੋਂ ਬਾਅਦ ਜਿੱਥੇ ਮਰਜ਼ੀ ਮੂਵ ਕਰ ਸਕਦੇ ਹੋ। ਤੇ ਉਹ ਕਾਫੀ ਜਿਹੜੇ ਹੁਣ ਲਾਈਕ ਜ਼ਿਆਦਾਤਰ ਖਬਰ ਅੱਗੇ ਨਹੀਂ ਪਹੁੰਚ ਰਹੀ, ਲੇਕਿਨ ਇਹ ਕਾਫੀ ਫਾਇਦੇਮੰਦ ਹੈ ਹੁਣ ਜਿਹੜੇ ਨਵੇਂ ਇਮੀਗ੍ਰੇਸ਼ਨ ਜਾਣਾ ਚਾਹ ਰਹੇ ਨੇ, ਜੋ ਚਾਹਵਾਨ ਨੇ ਕੈਨੇਡਾ ਜਾਣ ਦੇ, ਤੇ ਉੱਥੇ ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਦਿੱਕਤ ਵੀ ਹੋਵੇਗੀ। ਤੀਸਰਾ ਮੈਂ ਇਹ ਵੀ ਦੇਖਿਆ ਕਿ IT profession ਜਿਹੜਾ ਉਹ ਵੀ ਬਹੁਤ ਵੱਡੇ ਲੈਵਲ ਤੇ ਉੱਥੇ ਡਿਮਾਂਡ ਹੈ, ਕਿਉਂਕਿ ਹੌਲੀ ਹੌਲੀ ਇਹ ਮੈਂ ਦੇਖਿਆ ਕਿ ਕੈਨੇਡਾ ਦੇ ਵਿੱਚ ਜੋ ਕਲਾਊਡ ਕੰਪਿਊਟਿੰਗ ਦਾ ਸੈਟਅਪ ਹੈ, ਉਹ ਵੱਧ ਰਿਹਾ ਤੇ ਕਾਫੀ ਸਾਰੇ ਜਿਹੜੇ IT professional ਸੀ, ਜਿਨ੍ਹਾਂ ਨੂੰ ਮੈਂ ਜਾਣਦਾ, ਉਹ ਬਹੁਤ ਵਧੀਆ ਜੌਬਾਂ ਤੇ ਤੇ ਈਵਨ ਵਰਕ ਫਰੋਮ ਹੋਮ ਤੇ ਵੀ ਉਹ ਉੱਥੇ ਸੈੱਟ ਹੋਏ ਪਏ ਨੇ ਤੇ ਬਹੁਤ ਅੱਛੀ ਕਮਾਈ ਕਰ ਰਹੇ ਨੇ।
ਯਾਨੀ ਕਿ ਜਿਹਦੇ ਕੋਲ ਸਕਿੱਲ ਹੈ, ਮੈਨੂੰ ਲੱਗਦਾ ਉਹਨੂੰ ਘਾਟ ਨਹੀਂ ਕੰਮ ਦੀ।
ਜੀ ਬਿਲਕੁਲ। ਤੇ ਇਹ ਵੀ ਮੈਂ ਕਹਿ ਸਕਦਾ ਕਿ ਜਿਵੇਂ ਕੁਝ ਇਹੋ ਜਿਹੇ ਪ੍ਰੋਫੈਸ਼ਨ ਨੇ ਜਿਨ੍ਹਾਂ 'ਚ ਹੁਣ ਉੱਥੇ ਇਤਨਾ ਜ਼ਿਆਦਾ ਜੋ ਹੈ ਉਹ ਡਿਮਾਂਡ ਨਹੀਂ ਰਹੀ। ਫੋਰ ਐਗਜ਼ਾਮਪਲ, ਜੇ ਮੈਂ ਕਹਾਂ ਟਰੱਕ ਡਰਾਈਵਰਸ ਦੀ, ਇਹ ਮੈਂ ਦੇਖਿਆ ਕਿ ਜਦੋਂ ਮੈਂ ਗਿਆ ਸੀ ਉਦੋਂ ਕਾਫੀ ਜ਼ਿਆਦਾ ਡਿਮਾਂਡ ਸੀ ਤੇ ਜੋ ਵੀ ਜਿਵੇਂ ਜਿਹਨੇ ਨਵਾਂ ਕੋਰਸ ਕੀਤਾ ਟਰੱਕਿੰਗ ਦਾ ਜਾਂ ਜੋ ਗਲਫ ਕੰਟਰੀ ਤੋਂ ਗਿਆ ਸੀ, ਉਹਨਾਂ ਨੂੰ ਬੜੀ ਜਲਦੀ ਉਹ ਕੰਮ ਮਿਲ ਜਾਂਦਾ ਸੀ। ਲੇਕਿਨ ਬਹੁਤ ਜ਼ਿਆਦਾ ਲੋਕ ਇਸ ਪਾਸੇ ਹੋਏ ਨੇ, ਖਾਸ ਕਰਕੇ ਆਪਣੇ ਪੰਜਾਬੀ ਵੀਰ ਮੈਂ ਬਹੁਤ ਜ਼ਿਆਦਾ ਦੇਖੇ ਨੇ ਕਿ ਜੋ ਟਰੱਕਿੰਗ ਲਾਈਨ ਵੱਲ ਚਲੇ ਗਏ ਨੇ। ਹੁਣ ਇਹ ਹੈ ਕਿ ਕੰਮ ਮਿਲਦਾ, ਲੇਕਿਨ ਹੁਣ ਸੈਲਰੀਜ਼ ਘਟ ਗਈਆਂ ਨੇ, ਕਿਉਂਕਿ ਹੁਣ ਉਹਨਾਂ ਕੋਲ ਵਰਕ ਫੋਰਸ ਵੱਧ ਗਈ ਹੈ ਤੇ ਉਹ ਹੁਣ ਸੈਲਰੀਜ਼ ਨੂੰ ਨੈਗੋਸ਼ੀਏਟ ਕਰ ਸਕਦੇ ਨੇ।
ਯਾਨੀ ਕਿ ਹੁਣ ਕੈਨੇਡਾ ਪਹਿਲਾਂ ਵਰਗਾ ਕੈਨੇਡਾ ਨਹੀਂ ਰਿਹਾ।
ਕੁਝ ਪ੍ਰੋਫੈਸ਼ਨਸ ਵਾਸਤੇ ਪਹਿਲਾਂ ਵਰਗਾ ਨਹੀਂ ਰਿਹਾ। ਪਰ ਇਹ ਮੈਂ ਜ਼ਰੂਰ ਦੇਖਿਆ ਕਿ ਕੋਵਿਡ ਤੋਂ ਬਾਅਦ ਜਿਹੜੀ ਮਹਿੰਗਾਈ ਵਧੀ ਸੀ, ਉਹ ਹੌਲੀ ਹੌਲੀ ਕੰਟਰੋਲ 'ਚ ਆ ਰਹੀ ਹੈ। ਤੇ ਜਿਵੇਂ ਕਿ ਇੱਕਦਮ ਜੋ ਬੈਂਕ ਆਫ ਕੈਨੇਡਾ ਨੇ ਜੋ ਇੰਟਰਸਟ ਰੇਟ ਆ ਉਹ ਵਧਾ ਦਿੱਤੇ ਸੀ, ਜਿਹੜਾ ਕਿ ਇੱਕ ਮਹਿੰਗਾਈ ਨੂੰ ਕੰਟਰੋਲ ਕਰਨ ਦਾ ਮਾਧਿਅਮ ਹੁੰਦੇ ਨੇ।
ਮਹਿੰਗਾਈ ਨੂੰ ਲੈ ਕੇ ਵੀ ਬੜੀ ਚਰਚਾ ਹੁੰਦੀ। ਮੈਂ ਚਾਹੁੰਦਾ ਐਗਜ਼ਾਮਪਲ ਜੀ ਇੱਕ ਤੁਸੀਂ ਸਧਾਰਨ ਜਿਹੇ ਤਰੀਕੇ ਨਾਲ ਸਮਝਾਇਓ ਕਿ ਪਹਿਲਾਂ ਕਿੰਨੇ ਦੀ ਚੀਜ਼ ਕਿਹੜੀ ਮਿਲਦੀ ਸੀਗੀ ਤਾਂ ਉਹ ਕਿੰਨੇ ਮੁੱਲ ਉਹਦਾ ਹੋ ਗਿਆ ਦੁਬਾਰਾ ਹੁਣ।
ਹਾਂਜੀ, ਬਿਲਕੁਲ ਜੀ। ਜੋ ਕੋਵਿਡ ਤੋਂ ਪਹਿਲਾਂ ਆਪਾਂ ਦੇਖਿਆ ਤੇ ਕੋਵਿਡ ਦੇ ਵਿੱਚ ਦੇਖਿਆ, ਯਾਨੀ ਕਿ 2019 ਤੇ 20 ਚ ਜੋ ਮੈਂ ਦੇਖਿਆ, ਉਦੋਂ ਜਿਹੜੀ ਜਿਵੇਂ ਤੁਸੀਂ ਕਹਿ ਲਓ ਕਿ ਸਭ ਤੋਂ ਬੇਸਿਕ ਨੈਸੈਸਿਟੀ ਹੁੰਦੀ ਹੈ ਗਰੋਸਰੀ ਦੀਆਂ ਚੀਜ਼ਾਂ, ਤੇ ਗਰੋਸਰੀ ਉਦੋਂ ਇੱਕ ਫੈਮਿਲੀ ਦੀ ਗਰੋਸਰੀ, ਜਿਵੇਂ ਮੈਂ ਹੁੰਦਾ ਸੀ, ਮੇਰੀ ਵਾਈਫ ਸੀ ਤੇ ਮੇਰੀ ਡਾਟਰ ਸੀ, ਤੇ ਸਾਨੂੰ ਕੋਈ $500 ਦੇ ਵਿੱਚ ਪੂਰੇ ਮਹੀਨੇ ਦੀ ਜੋ ਵੀ ਆਪਾਂ ਲਾਈਕ ਹਾਂ, ਜੋ ਚਾਹੁੰਦੇ ਸੀ ਉਹ ਮਿਲ ਜਾਂਦਾ ਸੀ।
ਗਰੋਸਰੀ ਆ ਜਾਂਦੀ।
ਕਦੀ ਵੀ ਮਤਲਬ ਅਸੀਂ ਤੰਗੀ ਨਹੀਂ ਸੀ ਕੱਟੀ ਕਿ ਆਹ ਚੀਜ਼ ਖਾ ਲਈਏ, ਆਹ ਚੀਜ਼ ਨਹੀਂ ਖਾਈਏ। ਹੁਣ ਇਹ ਹੋ ਗਿਆ ਕਿ ਜੇ ਉਸੇ ਲੈਵਲ ਦਾ ਜੀਣਾ ਤੇ ਫੈਮਿਲੀ ਵਾਸਤੇ ਹੁਣ ਗਰੋਸਰੀ ਜਿਹੜੀ ਉਹ 1000 1100, ਮਤਲਬ ਆਲਮੋਸਟ ਡਬਲ ਹੋ ਗਿਆ।
ਡਬਲ ਹੋ ਗਈ।
ਹਾਂਜੀ, ਤੇ ਭਾਵੇਂ ਕਿ ਸਰਕਾਰ ਇਹ ਅੰਕੜੇ ਪੇਸ਼ ਕਰ ਰਹੀ ਹੈ ਕਿ ਮਹਿੰਗਾਈ ਕੰਟਰੋਲ 'ਚ ਆ ਗਈ ਹੈ, ਪਰ ਗਰੋਸਰੀ 'ਚ ਇਹ ਹੁੰਦਾ ਕਿ ਕਿਤੇ ਨਾ ਕਿਤੇ ਜੇ ਇੱਕ ਪ੍ਰਾਈਸ ਇੱਕ ਵਾਰੀ ਸੈੱਟ ਹੋ ਕੇ ਅੱਗੇ ਚਲਾ ਜਾਂਦਾ ਤੇ ਉਥੋਂ ਥੱਲੇ ਆਣਾ ਔਖਾ ਹੁੰਦਾ, ਉਹ ਤੋਂ ਉੱਪਰ ਜਾਣ ਤੋਂ ਸਰਕਾਰ ਥੋੜਾ ਜਿਹਾ ਰੋਕ ਦਿੰਦੀ ਹੈ।
ਮੈਨੂੰ ਲੱਗਦਾ ਕਿ ਹੁਣ ਜਿਹੜਾ ਕੋਈ ਨਵਾਂ ਬੱਚਾ ਚੱਲਾ, ਉਹਨੂੰ ਪ੍ਰਿਪੇਅਰ ਹੋ ਕੇ ਜਾਣਾ ਪਊਗਾ। ਇੱਕ ਤਾਂ ਮਹਿੰਗਾਈ ਨੂੰ ਧਿਆਨ ਦੇ ਵਿੱਚ ਰੱਖਣਾ ਪਊਗਾ, ਦੂਜਾ ਉਹਨੂੰ ਕੰਮ ਵੀ ਸੋਚ ਕੇ ਜਾਣਾ ਪਊਗਾ ਕਿ ਜੇਕਰ 2-4 ਮਹੀਨੇ ਨਹੀਂ ਮਿਲਦਾ ਤਾਂ ਫਿਰ ਫੀਸਾਂ ਦਾ ਅਰੇਂਜਮੈਂਟ ਹੋਣਾ ਪਊਗਾ।
ਹਾਂਜੀ, ਇਹ ਜ਼ਰੂਰ ਉਹਨਾਂ ਨੂੰ ਸੋਚ ਕੇ ਜਾਣਾ ਚਾਹੀਦਾ, ਪਲੈਨਿੰਗ ਕਰਕੇ ਜਾਣਾ ਚਾਹੀਦਾ ਕਿ ਹੁਣ ਥੋੜ੍ਹਾ ਜਿਹਾ ਜਿਵੇਂ ਪਹਿਲਾਂ ਹੁੰਦਾ ਸੀ, ਹਾਲਾਤ ਥੋੜ੍ਹੇ ਜਿਹੇ ਚੇਂਜ ਅਬ ਮੈਂ ਜ਼ਰੂਰ ਮੰਨਾਂਗਾ ਕਿ ਹੋਏ ਨੇ। ਤੇ ਉਹਨਾਂ ਨੂੰ ਕਿਤੇ ਨਾ ਕਿਤੇ ਜੋ ਉੱਥੇ ਆਲਰੇਡੀ ਰਹਿ ਰਹੇ ਨੇ, ਜਿਨ੍ਹਾਂ ਕੋਲ ਉਹ ਜਾਣਗੇ ਜਾਂ ਜੋ ਵੀ ਉਹਨਾਂ ਦੇ ਉੱਥੇ ਕੰਟੈਕਟ ਹੈਗੇ ਨੇ, ਉਹਨਾਂ ਕੋਲੋਂ ਚੰਗੀ ਤਰ੍ਹਾਂ ਪੁੱਛ ਕੇ ਜਾਣ ਤੇ ਆਪਣੀ ਪ੍ਰੋਪਰ ਫਾਈਨੈਂਸ਼ੀਅਲ ਪਲੈਨਿੰਗ ਕਰਕੇ ਜਾਣ। ਤੇ ਨਾਲ ਦੀ ਨਾਲ ਜਿਵੇਂ ਕਿ ਮੈਂ ਪਹਿਲਾਂ ਵੀ ਸਲਾਹ ਦੇ ਚੁੱਕਿਆ, ਉਹ ਵੱਡੇ ਸ਼ਹਿਰਾਂ 'ਚ ਕਾਲਜਸ ਲੈਣਾ ਅਵੋਇਡ ਕਰਨ ਤੇ ਛੋਟੇ ਸ਼ਹਿਰਾਂ ਵਾਲੇ ਕਾਲਜਸ ਜਿਹੜੇ ਨੇ ਜਾਂ ਯੂਨੀਵਰਸਿਟੀਜ਼ ਜਿਹੜੀਆਂ ਨੇ, ਉੱਥੇ ਪ੍ਰੈਫਰ ਕਰਨ, ਕਿਉਂਕਿ ਉੱਥੇ ਉਹਨਾਂ ਨੂੰ ਕੰਮ ਦੀ ਦਿੱਕਤ ਆਲਮੋਸਟ 70-80% ਨਹੀਂ ਆਏਗੀ।
ਇੱਕ ਡਿਪੋਰਟ ਨੂੰ ਲੈ ਕੇ ਵੀ ਬੜੀ ਚਰਚਾ ਹੁੰਦੀ ਆ, ਤੁਸੀਂ ਵੀ ਮੈਨੂੰ ਲੱਗਦਾ ਕਿ ਸੁਣਿਆ ਹੋਵੇਗਾ, ਉੱਥੇ ਦੀ ਵੀ ਨਿਊਜ਼ 'ਚ ਵੀ ਆਉਂਦਾ, ਵਾਕਈ ਇਹ ਗੱਲ ਸੱਚ ਹੈ?
ਦੇਖੋ, ਲੋਕਲ ਨਿਊਜ਼ 'ਚ ਤੇ ਇਹ ਕਹਿ ਰਹੇ ਨੇ ਕਿ ਜੋ ਵੀ ਸਟੂਡੈਂਟ ਜਿਵੇਂ ਪਹਿਲਾਂ ਆਏ ਸੀ, ਫਿਰ ਇਹ ਚੀਜ਼ ਆਪਾਂ ਬੜੀ ਦੇਖਦੇ ਰਹੇ ਹਾਂ ਕਿ ਸਟੂਡੈਂਟ ਪਹਿਲਾਂ ਕਿਸੇ ਖਾਸ ਕਾਲਜ ਜਾਂਦਾ ਸੀ, ਉਸ ਤੋਂ ਬਾਅਦ ਉਸ ਨੂੰ ਲੱਗਦਾ ਸੀ ਕਿ ਨਹੀਂ, ਇੱਥੇ ਨਹੀਂ ਮੈਂ ਪੜ੍ਹਨਾ, ਮੈਂ ਕਿਸੇ ਹੋਰ ਕਾਲਜ ਜਾਣਾ, ਟਰਾਂਸਫਰ ਲੈ ਲੈਂਦੇ ਸੀ। ਤੇ ਥੋੜ੍ਹਾ ਜਿਹਾ ਉਹਦੇ ਕਰਕੇ ਕਈ ਵਾਰੀ ਆਪਾਂ ਇਹ ਵੀ ਦੇਖਿਆ ਸੀ ਕਿ ਜਦੋਂ ਟਰਾਂਸਫਰ ਲੈਂਦੇ ਆ ਤੇ ਵਿੱਚ ਕਈ ਵਾਰੀ ਮਤਲਬ ਥੋੜ੍ਹਾ ਜਿਹਾ ਉੱਪਰ ਥੱਲੇ ਕਰਕੇ ਤੇ ਕਈ ਵਾਰੀ ਪੜ੍ਹਾਈ ਛੱਡ ਕੇ ਤੇ ਫੁੱਲ ਟਾਈਮ ਕੰਮ ਵੀ ਕਰਨਾ ਸਟਾਰਟ ਕਰ ਦਿੰਦੇ ਸੀ। ਤੇ ਕੁਝ ਕੁ ਐਗਜ਼ਾਮਪਲ ਸੀ, ਮੈਂ ਨਹੀਂ ਕਹਿੰਦਾ ਕਿ ਵੱਡੇ ਪੈਮਾਨੇ ਤੇ ਹੋਇਆ, ਲੇਕਿਨ ਕੁਝ ਸਟੂਡੈਂਟ ਜਿਨ੍ਹਾਂ ਨੇ ਲੂਪ ਹੋਲ ਲੱਭ ਲਏ ਤੇ ਉਹਨਾਂ ਨੇ ਇਹ ਚੀਜ਼ ਟਰਾਈ ਕੀਤੀ ਸੀ। ਤੇ ਇਹਦੇ ਕਰਕੇ ਥੋੜ੍ਹਾ ਜਿਹਾ ਜੋ ਸਰਕਾਰ ਹੈ ਜਾਂ ਜੋ ਯੂਨੀਵਰਸਿਟੀਜ਼ ਨੇ, ਉਹ ਥੋੜ੍ਹੀਆਂ ਸਖਤ ਹੋ ਗਈਆਂ। ਤੇ ਉਹ ਇਹੋ ਜਿਹੇ ਕੇਸ ਲੱਭ ਕੇ ਤੇ ਉਹ ਐਗਜ਼ਾਮਪਲ ਸੈੱਟ ਕਰਨਾ ਚਾਹ ਰਹੀਆਂ ਸੀ ਕਿ ਆਪਾਂ ਇਹੋ ਜਿਹੇ ਸਟੂਡੈਂਟਸ ਨੂੰ ਡਿਪੋਰਟ ਕਰੀਏ ਤਾਂ ਕਿ ਅੱਗੇ ਤੋਂ ਇਹ ਕੰਮ ਨਾ ਹੋਏ। ਲੇਕਿਨ ਜੇ ਤੁਹਾਨੂੰ ਕਿਤੇ ਵੀ ਇਹ ਨਿਊਜ਼ ਮਿਲਦੀ ਹੈ ਕਿ ਹਾਂ, ਸਟੂਡੈਂਟ ਗਏ ਸੀ, ਮੰਨ ਲਓ ਮਤਲਬ 2000 ਸਟੂਡੈਂਟ ਗਿਆ, ਉਸ ਤੋਂ ਬਾਅਦ ਉਹਨਾਂ ਨੇ ਉੱਥੇ ਪੜ੍ਹਿਆ ਤੇ ਬਾਅਦ 'ਚ ਪੜ੍ਹਾਈ ਖਤਮ ਤੋਂ ਬਾਅਦ ਉਹਨਾਂ ਨੂੰ ਡਿਪੋਰਟ ਕਰ ਰਹੇ ਨੇ, ਇਹ ਚੀਜ਼ ਜਿਹੜੀ ਹੈ ਮੇਰੇ ਮੰਨਣ ਤੋਂ ਬਾਹਰ ਹੈ ਕਿ ਸਰਕਾਰ ਬਿਲਕੁਲ ਹੀ ਇੱਦਾਂ ਲਾਅਲੈਸ ਹੋ ਜਾਏ। ਨਹੀਂ, ਇੱਦਾਂ ਨਹੀਂ ਮੈਂ ਦੇਖਿਆ।
ਆਖਰੀ ਸਵਾਲ ਹੈ ਮੇਰਾ, ਤੁਹਾਡਾ ਤਜਰਬਾ ਕੀ ਕਹਿੰਦਾ ਕਿ ਹੁਣ ਬੱਚਿਆਂ ਨੂੰ ਕੈਨੇਡਾ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ?
ਦੇਖੋ, ਹੁਣ ਦੇ ਹਾਲਾਤ ਦੀ ਜੇ ਮੈਂ ਗੱਲ ਕਰਾਂ ਤੇ ਮੈਂ ਇਹ ਜ਼ਰੂਰ ਕਹਾਂਗਾ ਕਿ ਬੱਚਿਆਂ ਨੂੰ ਥੋੜ੍ਹੀ ਜਿਹੀ ਵੇਟ ਕਰ ਲੈਣੀ ਚਾਹੀਦੀ ਹੈ। ਜਿਵੇਂ ਅਗਲੇ ਸਾਲ ਜਦੋਂ VOTING ਹੋਣ ਵਾਲੀ ਹੈ ਤੇ ਨਵੀਂ ਸਰਕਾਰ ਬਣਨ ਤੱਕ ਥੋੜ੍ਹਾ ਜਿਹਾ ਲਾਈਕ ਰੁਕ ਜਾਣ, ਹਾਂਜੀ, ਮਾਹੌਲ ਦੇਖ ਲੈਣ, ਕਿਉਂਕਿ ਅਜੇ ਸਰਕਾਰ ਦੀ ਪਾਲਿਸੀਜ਼ ਥੋੜ੍ਹੀਆਂ ਜਿਹੀਆਂ ਜਿਵੇਂ ਟੈਂਪਰੇਰੀ ਪਾਲਿਸੀਜ਼ ਨੇ ਕਿ ਥੋੜ੍ਹੀ ਦਿਖਾ ਰਹੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਮ ਲੋਕਾਂ ਨੂੰ ਪਰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਇਸ ਕਰਕੇ ਅਜੇ ਥੋੜ੍ਹਾ ਜਿਹਾ ਕਿ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਹੀ ਨਾ ਜਾਓ, ਦਿੱਕਤ ਹੋ ਸਕਦੀ ਹੈ, ਬਟ ਕਿਤੇ ਨਾ ਕਿਤੇ ਇੱਥੇ ਸੇਫ ਰਹਿਣਾ ਚਾਹੀਦਾ।
ਦੇਖ ਲੈਣ ਮਾਹੌਲ।
ਇਹ 5-6 ਮਹੀਨੇ ਦਾ ਪੀਰੀਅਡ ਜਿਹੜਾ ਉਹ ਸੇਫ ਰੱਖਣਾ ਚਾਹੀਦਾ। ਇਹ ਗਰੰਟੀ ਦੀ ਗੱਲ ਹੈ ਕਿ ਜਦੋਂ ਨਵੀਂ ਸਰਕਾਰ ਆਏਗੀ, ਉਸ ਨੂੰ ਵੀ ਇਮੀਗ੍ਰੇਸ਼ਨ ਪ੍ਰੋਗਰਾਮ ਚਾਲੂ ਰੱਖਣੇ ਪੈਣਗੇ।
ਰੱਖਣੇ ਪੈਣਗੇ।
ਇਹਦੇ ਪਿੱਛੇ ਕਾਰਨ ਇਹ ਹੈ ਕਿ ਅਮਰੀਕਾ ਦੀ ਇਕਨੋਮੀ ਜਿਹੜੀ ਹੈ ਉਹ ਕੋਵਿਡ ਤੋਂ ਬਾਅਦ ਕਾਫੀ ਵੀਕ ਹੋਈ ਸੀ ਤੇ ਉਸ ਨੂੰ ਚੁੱਕਣ ਵਾਸਤੇ ਉਹਨਾਂ ਨੂੰ ਹੋਰ ਜ਼ਿਆਦਾ ਪੋਪੂਲੇਸ਼ਨ ਦੀ ਲੋੜ ਹੈ, ਕਿਉਂਕਿ ਹਰ ਬੰਦਾ ਜਿਹੜਾ ਵੀ ਉੱਥੇ ਜਾਂਦਾ, ਟੈਕਸ ਜ਼ਰੂਰ ਪੇ ਕਰਦਾ। ਸਰਕਾਰ ਨੂੰ ਉਹਦੀ ਆਮਦਨੀ ਹੈ। ਅਮਰੀਕਾ ਜਿਹੜਾ ਉਹ ਜਲਦੀ ਕੋਵਿਡ ਦੇ ਡਿਪਰੈਸ਼ਨ ਚੋਂ ਬਾਹਰ ਨਿਕਲ ਆਇਆ, ਕਿਉਂਕਿ ਉੱਥੇ ਦੀ ਆਬਾਦੀ ਜੇ ਆਪਾਂ ਦੇਖੀਏ ਤੇ 32-33 ਕਰੋੜ ਹੈ, ਕੈਨੇਡਾ ਦੀ ਜਸਟ 3-4 ਕਰੋੜ ਹੈ। ਤੇ ਕੈਨੇਡਾ ਨੇ ਡੈਫੀਨਿਟਲੀ ਆਪਣੀ ਆਬਾਦੀ ਵਧਾਣੀ ਹੈ। ਖੁਦ ਉੱਥੇ ਜਿਹੜੀ ਜਿਵੇਂ ਬਰਥ ਰੇਟ ਘੱਟ ਹੈ, ਇਸ ਕਰਕੇ ਉਹ ਲੈਂਦੇ ਰਹਿਣਗੇ, ਇਮੀਗ੍ਰੇਸ਼ਨ ਬੰਦ ਨਹੀਂ ਹੋਏਗੀ। ਬਸ ਥੋੜਾ ਜਿਹਾ 4-5 ਮਹੀਨੇ ਥੋੜਾ ਠੰਡ ਰੱਖਣ ਦੀ ਲੋੜ ਹੈ ਤੇ ਉਸ ਤੋਂ ਬਾਅਦ ਡੈਫੀਨਿਟਲੀ ਦੁਬਾਰਾ ਜਿਹੜਾ ਸਭ ਸੌਖਾ ਹੋ ਜਾਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦਿੱਤੀ ਤੁਸੀਂ।
Thank you ਜੀ।